ਜਲੰਧਰ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਜੰਮ ਕੇ ਹੋਈ ਨਾਅਰੇਬਾਜ਼ੀ। ਲੋਕਲ ਬਾਡੀ ਮੰਤਰੀ ਬਲਕਾਰ ਸਿੰਘ ਦੀ ਕੋਠੀ ਦਾ ਕੀਤਾ ਗਿਆ ਘਿਰਾਓ। ਪੁਲਿਸ ਅਤੇ ਕਾਂਗਰਸੀ ਵਰਕਰਾਂ ਵਿੱਚ ਜੰਮ ਕੇ ਹੋਈ ਮੁੱਠ ਭੇੜ। ਦੇਖੋ ਪੂਰੀ ਰਿਪੋਰਟ।
ਹੈਨਰੀ ਦੀ
ਦੱਸ ਦਈਏ ਕਿ ਜਲੰਧਰ ਕਾਂਗਰਸੀ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਤੋਂ ਲੋਕਲ ਬਾਡੀ ਮੰਤਰੀ ਬਲਕਾਰ ਸਿੰਘ ਦਾ ਕੋਠੀ ਦਾ ਘਿਰਾਓ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 15 ਦਿਨ ਪਹਿਲਾਂ ਵੀ ਨਗਰ ਨਿਗਮ ਦਫ਼ਤਰ ਦੇ ਬਾਹਰ ਇੱਕ ਧਰਨਾ ਲਗਾਇਆ ਗਿਆ ਸੀ। ਧਰਨਾ ਲਗਾ ਦੇਣ ਦਾ ਕਾਰਨ ਸੀ ਕਿ ਪੂਰੇ ਜਲੰਧਰ ਸ਼ਹਿਰ ਦੇ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਗੰਦੇ ਪਾਣੀ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ, ਸੜਕਾਂ ਟੁੱਟੀਆਂ ਪਈਆਂ ਹਨ, ਲੇਕਿਨ ਮੌਜੂਦਾ ਆਮ ਆਦਮੀ ਦੀ ਪਾਰਟੀ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। 15 ਦਿਨ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਅੱਜ ਲੋਕਲ ਬਾਡੀ ਮੰਤਰੀ ਬਲਕਾਰ ਸਿੰਘ ਦੇ ਘਰ ਦਾ ਘਿਰਾਓ ਕੀਤਾ ਗਿਆ ਤੇ 15 ਦਿਨ ਦੀ ਚੇਤਾਵਨੀ ਦਿੱਤੀ ਗਈ। ਜੇਕਰ 15 ਦਿਨ ਦੇ ਵਿੱਚ ਪੂਰੇ ਜਲੰਧਰ ਸ਼ਹਿਰ ਦਾ ਸੁਧਾਰ ਨਾ ਹੋਇਆ ਤਾਂ ਇਸ ਤੋਂ ਵੀ ਵੱਧ ਪ੍ਰੋਟੈਸਟ ਕੀਤਾ ਜਾਵੇਗਾ ਅਤੇ ਬਲਕਾਰ ਸਿੰਘ ਦੇ ਘਰ ਦੇ ਬਾਹਰ ਕਾਂਗਰਸੀ ਵਰਕਰਾਂ ਵੱਲੋਂ ਗੰਦੇ ਪਾਣੀ ਦੇ ਘੜੇ ਵੀ ਤੋੜੇ ਗਏ। ਪੁਲਿਸ ਪ੍ਰਸ਼ਾਸਨ ਵੱਲੋਂ ਕਾਂਗਰਸੀ ਵਰਕਰਾਂ ਦੇ ਨਾਲ ਮੁੱਠਭੇੜ ਵੀ ਹੋਈ। ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡ ਲਗਾ ਕੇ ਉਹਨਾਂ ਦਾ ਰਸਤਾ ਰੋਕਿਆ ਗਿਆ। ਦੱਸ ਦਈਏ ਕਿ ਲੇਕਿਨ ਕਾਂਗਰਸੀ ਵਰਕਰਾਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਉਸ ਦੀ ਕੋਠੀ ਦੇ ਬਾਹਰ ਗੰਦੇ ਪਾਣੀ ਦੇ ਘੜੇ ਵੀ ਤੋੜੇ ਅਤੇ ਪ੍ਰਦਰਸ਼ਨ ਵੀ ਕੀਤਾ ਹੈ, ਜਿਨ੍ਹਾਂ ਦੇ ਵਿੱਚ ਕਾਂਗਰਸ ਭਵਨ ਦੇ ਪ੍ਰਧਾਨ ਰਜਿੰਦਰ ਬੇਰੀ, ਨਾਰਥ ਹਲਕੇ ਤੋਂ ਐਮਐਲਏ ਬਾਵਾ ਹੈਨਰੀ ਅਤੇ ਹੋਰ ਕਾਂਗਰਸੀ ਵਰਕਰ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰੀ ਖਬਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਬੜੀ ਮੰਤਰੀ ਹੈਗੇ, ਉਹਨਾਂ ਦੇ ਘਰ ਦਾ ਘਿਰਾਵ ਕੀਤਾ ਗਿਆ, ਹੁਣ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ, ਜਲੰਧਰ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈ।
ਥੱਲੇ ਸਾਈਡ ਨਾ ਨਾ, ਮਾਈਕ ਲੈਣ ਦਿਓ ਅੱਗੇ।
ਸਾਡੀ ਇਹੀ ਮੰਗ ਹੈ ਕਿ ਬੜਾ ਵੱਡਾ ਬਦਲਾਵ ਆਇਆ ਸੀਗਾ ਪੰਜਾਬ ਦੇ ਵਿੱਚ ਔਰ ਉਸ ਬਦਲਾਵ ਨੂੰ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ। ਗੰਦਾ ਪਾਣੀ ਪੀਣ ਨੂੰ ਮਿਲ ਰਿਹਾ, ਅਸੀਂ ਪਾਣੀ ਲੈ ਕੇ ਆਏ ਆ ਕਲੋਨੀਆਂ ਤੋਂ। ਔਰ ਨਾ ਕੋਈ ਸਟਰੀਟ ਲਾਈਟ, ਸੀਵਰੇਜ ਦਾ ਬਹੁਤ ਬੁਰਾ ਹਾਲ, ਸੜਕਾਂ ਦੀ ਤੇ ਅਸੀਂ ਗੱਲ ਹੀ ਨਹੀਂ ਕਰਦੇ। ਪਹਿਲਾਂ ਇੱਕ ਹਫ਼ਤਾ ਪਹਿਲਾਂ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ ਸਾਰੇ ਕਾਂਗਰਸੀ ਵਰਕਰਾਂ ਨੇ ਬਾਬਾ ਜੀ ਦੀ ਅਗਵਾਈ ਦੇ ਵਿੱਚ, ਔਰ ਅੱਜ ਅਸੀਂ ਬਲਕਾਰ ਸਿੰਘ ਹੋਰਾਂ ਦੇ ਬਾਹਰ ਧਰਨਾ ਦਿੱਤਾ ਹੈ। ਔਰ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਸ਼ਹਿਰ ਨੂੰ ਸੰਭਾਲੋ, ਸ਼ਹਿਰ ਨੂੰ ਘੱਟੋ ਘੱਟ ਪਾਣੀ ਤੇ ਚੰਗਾ ਪੀਣ ਨੂੰ ਦੇ ਦਈਏ। ਜੇ ਪਾਣੀ ਨਹੀਂ ਅਸੀਂ ਦੇ ਸਕਦੇ ਤੇ ਉਸ ਸਰਕਾਰ ਨੂੰ ਚਲਾਉਣ ਦਾ ਕੋਈ ਹੱਕ ਨਹੀਂ। ਤੇ ਜੇ ਇਹਨਾਂ ਨੇ ਫਿਰ ਵੀ ਇਹ ਹਾਲਾਤ ਠੀਕ ਨਾ ਕੀਤੇ ਤੇ ਅਸੀਂ 15 ਦਿਨਾਂ ਬਾਅਦ ਨਗਰ ਨਿਗਮ ਦੇ ਅੰਦਰ ਜਾਵਾਂਗੇ ਔਰ ਉੱਥੇ ਤਾਲਾ ਲਾ ਕੇ ਅਫਸਰਾਂ ਨੂੰ ਕਵਾਂਗੇ ਕਿ ਤੁਸੀਂ ਕੋਈ ਕੰਮ ਕਰਨ ਦੇ ਲਾਇਕ ਨਹੀਂ ਹੈਗੇ, ਤੁਸੀਂ ਇਸ ਨਗਰ ਨਿਗਮ ਨੂੰ ਛੱਡੋ, ਫਿਰ ਅਗਲੀ ਕਾਰਵਾਈ ਅਸੀਂ ਬਣਾਵਾਂਗੇ।
ਬੇਰੀ ਸਾਹਿਬ, ਇੱਕ ਗੱਲ ਤੁਹਾਡੇ ਨਾਲ ਗੱਲ ਕਰੀਏ।
ਜਾ ਰਿਹਾ ਕਰਨਾ ਪੈ ਰਿਹਾ ਤੁਹਾਨੂੰ, ਤੁਹਾਡੀ ਸੁਣਵਾਈ
ਜਦੋਂ ਲੋਕਾਂ ਦੀ ਅਸੀਂ ਨੁਮਾਇੰਦਗੀ ਕਰਦੇ ਹਾਂ, ਲੋਕ ਆ ਕੇ ਸਾਨੂੰ ਤਰਾਹੀ ਤਰਾਹੀ ਕਰਦੇ ਕਿ ਸਾਨੂੰ ਗੰਦਾ ਪਾਣੀ ਪੀਣ ਨੂੰ ਮਿਲਦਾ, ਸੀਵਰੇਜ ਦੇ ਹਾਲਾਤ ਮਾੜੇ ਆ, ਸਟਰੀਟ ਲਾਈਟਾਂ ਜਿਹੜੀਆਂ ਰੋਜ਼ਮਰਰਾ ਚੀਜ਼ਾਂ, ਜੇ ਅਸੀਂ ਉਹੀ ਨਹੀਂ, ਅਸੀਂ ਸੜਕਾਂ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਜਿਹੜੀਆਂ ਰੋਜ਼ ਚੀਜ਼ਾਂ ਹੈ ਜੇ ਉਹੀ ਨਹੀਂ ਠੀਕ ਦੇ ਸਕਦੇ ਅਸੀਂ, ਤੇ ਇਸ ਸਰਕਾਰ ਨੂੰ, ਇਸ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ।
ਬੇਰੀ ਜੀ, ਤੁਸੀਂ ਗੱਲ ਕਰ ਰਹੇ ਆ ਗੰਦਾ ਪਾਣੀ। ਪਿਛਲੇ ਦਿਨੀ 3 ਘੰਟੇ ਮੀਂਹ ਪਿਆ, 3 ਘੰਟੇ ਦੇ ਵਿੱਚ ਸੜਕਾਂ ਤਾਂ ਦੇਖਣ ਨੂੰ ਮਿਲੀਆਂ ਹੀ ਨਹੀਂ ਆ। ਜਿਹੜੇ ਪੌਸ਼ ਇਲਾਕੇ ਵੀ ਹੈ, ਉਹ ਵੀ ਪਾਣੀ ਪਾਣੀ ਹੋਏ ਪਏ ਸੀ, ਲੋਕ ਉੱਥੇ ਵੀ ਤੰਗ ਹੋਏ ਪਏ ਸੀਗੇ।
ਦੇਖੋ, ਜਦੋਂ ਸਾਡੀ ਸਰਕਾਰ ਸੀ, ਅਸੀਂ ਜਦੋਂ ਵੀ ਮੌਨਸੂਨ ਆਉਣ ਲੱਗਦੀਆਂ ਸੀ, ਅਸੀਂ ਦੋ ਦੋ ਤਿੰਨ ਤਿੰਨ ਬੰਦੇ ਸੀਵਰਮੈਨ ਆਪਣੇ ਆਪਣੇ ਕੌਂਸਲਰਾਂ ਨੂੰ, ਚਾਹੇ ਉਹ ਅਕਾਲੀ ਦਲ ਦਾ ਕੌਂਸਲਰ ਸੀ, ਚਾਹੇ ਬੀਜੇਪੀ ਦਾ ਸੀ, ਚਾਹੇ ਸਾਰਿਆਂ ਨੂੰ ਦਿੰਦੇ ਸੀ, ਤਾਂ ਕਿ ਅਸੀਂ ਘੱਟੋ ਘੱਟ ਰੋਡ ਗਲੀਆਂ ਦੇ ਸਾਫ਼ ਕਰਾ ਲਈਏ। ਅਸੀਂ ਮਿੰਨਤਾਂ ਕੀਤੀਆਂ, ਬਾਬਾ ਜੀ ਨੇ ਰਿਕੁਐਸਟ ਕੀਤੀ, ਅਸੀਂ ਜਾ ਕੇ ਕਿਹਾ ਵੀ ਦੋ ਦੋ ਤਿੰਨ ਤਿੰਨ ਬੰਦੇ ਆਪ ਲਾ ਲਓ, ਰੋਡ ਗਲੀਆਂ ਸਾਫ਼ ਕਰ ਦਿਓ ਤਾਂ ਕਿ ਮਾਨਸੂਨ ਤੋਂ ਬਚਾਅ ਹੋ ਸਕੇ। ਲੇਕਿਨ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਥੋੜੀ ਜਿਹੀ ਬਰਸਾਤ ਦੇ ਨਾਲ ਹੀ, ਜਿਸ ਤਰ੍ਹਾਂ ਪੋਸ਼ ਇਲਾਕੇ ਦੀ ਗੱਲ ਕਰਦੇ ਹਾਂ, ਜਿਹੜੇ ਮਾੜੇ ਹਲਕੇ ਆ, ਲੋਕਾਂ ਦੇ ਘਰਾਂ ਦੇ ਅੰਦਰ, ਲੋਕਾਂ ਦੇ ਫਰਿੱਜ ਦੇਖ ਲਓ, ਲੋਕਾਂ ਦੇ ਟੀਵੀ, ਇੰਨਾ ਕੁ ਨੁਕਸਾਨ ਹੋਇਆ ਕਦੇ ਨਹੀਂ ਹੋਇਆ। ਔਰ ਲੋਕੀ ਕਹਿ ਰਹੇ ਆ ਕਿ ਛੋਟੀ ਜਿਹੀ ਬਰਸਾਤ ਦੇ ਨਾਲ ਇਹ ਹਾਲਾਤ ਹੋਏ, ਜੇ ਕਿਤੇ ਘੰਟਾ ਡੇਢ ਘੰਟਾ ਬਰਸਾਤ ਹੋਰ ਹੋ ਜਾਂਦੀ ਤਾਂ ਫਿਰ ਪੰਜਾਬ ਦੇ ਜਲੰਧਰ ਦੇ ਹਾਲਾਤ ਕੀ ਬਣਨੇ ਸੀਗੇ।
ਲੰਮਾ ਪਿੰਡ ਚੌਂਕ ਦੇ ਵਿੱਚ ਬੜੀ ਹਾਲਤ ਖਰਾਬ ਸੀ, ਬਦ ਤੋਂ ਬੱਤਰ ਸੀ।
ਸਾਰੇ ਪਾਸੇ ਜੀ, ਸਾਰੇ ਪਾਸੇ। ਲੰਮਾ ਪਿੰਡ ਚੌਂਕ ਲੈ ਲਓ, ਗੁਰੂ ਗੋਬਿੰਦ ਸਿੰਘ ਐਵਨਿਊ ਲੈ ਲਓ, ਜਿਹੜਾ ਵੀ ਮਰਜ਼ੀ ਜਗ੍ਹਾ ਲੈ ਲਓ।
ਚਾਹੇ ਤੁਹਾਡੇ ਇਲਾਕੇ ਦੀ ਗੱਲ ਕਰ ਲਈਏ।
ਦੀ ਗੱਲ ਕਰ ਲਈਏ, ਲੋਕਾਂ ਦੇ ਅੰਦਰ ਤੱਕ ਪਾਣੀ ਗਿਆ, ਦੋ ਦੋ ਤਿੰਨ ਤਿੰਨ ਘੰਟੇ ਪਾਣੀ ਅੰਦਰ ਹੈ।
ਅੱਛਾ, ਹੁਣ ਤੁਸੀਂ ਮੇਨ ਕੀ ਕਹਿ ਰਹੇ ਹੋ ਕਿ
ਅਸੀਂ 15 ਦਿਨ ਦਾ ਟਾਈਮ ਦਿੱਤਾ ਹੈ, ਫਿਰ ਨੈਕਸਟ ਜਿਹੜਾ ਪ੍ਰੋਗਰਾਮ ਬਣੇਗਾ ਅਸੀਂ ਨਗਰ ਨਿਗਮ ਦੇ ਵਿੱਚ ਫਿਰ ਘਿਰਾਵ ਕਰਾਂਗੇ।
ਨਹੀਂ, ਅੱਜ ਬਲਕਾਰ ਸਿੰਘ ਜੀ ਦੇ ਕੋਠੀ ਦੇ ਬਾਹਰ ਆਏ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸਾਡੇ ਕੋਲ ਨਗਰ ਨਿਗਮ ਦੇ ਅਫੀਸਰ ਸਾਹਿਬਾਨ ਆਏ ਸੀ ਜੇ, ਕਹਿੰਦੇ ਦੱਸੋ ਜਲੰਧਰ ਦੇ ਬਾਰੇ ਦੱਸੋ। ਅਸੀਂ ਕਿਹਾ ਤੁਸੀਂ ਐਨਕਾਂ ਲਾਈਆਂ, ਤੁਹਾਨੂੰ ਨਹੀਂ ਪਤਾ ਵੀ ਜਲੰਧਰ ਦੇ ਹਾਲਾਤ ਕਿੱਦਾਂ ਦੇ ਆ? ਤੁਸੀਂ ਨਹੀਂ ਦੇਖਦੇ ਰੋਜ਼? ਤੁਹਾਡੇ ਜੇਈ ਐਸਡੀਓ ਜਾ ਕੇ ਚੈੱਕ ਨਹੀਂ ਕਰਦੇ?
ਆਫੀਸਰ ਕਿਹੜੇ ਲੈਵਲ ਦੇ ਆਏ ਸੀ? ਐਸਸੀ ਲੈਵਲ ਦੇ, ਕਮਿਸ਼ਨਰ ਲੈਵਲ ਦੇ?
ਕਮਿਸ਼ਨਰ।
ਅੱਜ ਇਸ ਪ੍ਰੋਟੈਸਟ ਦੀ ਤੀਜੀ ਲੜੀ ਦੇ ਵਿੱਚ ਸਮੁੱਚੇ ਕਾਂਗਰਸ ਵਰਕਰ ਸਾਹਿਬਾਨ ਤੇ ਜਲੰਧਰ ਦੇ ਨਾਲ ਪਿਆਰ ਕਰਨ ਵਾਲੇ ਜਿਹੜੇ ਲੋਕ ਹੈ, ਅੱਜ ਸਰਦਾਰ ਬਲਕਾਰ ਸਿੰਘ ਜੀ, ਜਿਹੜੇ ਸਾਡੇ ਬੜੇ ਹੀ ਸਤਿਕਾਰਯੋਗ ਤੇ ਮਾਨਯੋਗ ਲੋਕਲ ਬਾਡੀ ਮਿਨਿਸਟਰ ਹੈ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਅੱਜ ਇੱਕ ਪ੍ਰੋਟੈਸਟ ਰੱਖਿਆ ਗਿਆ ਸੀਗਾ। ਮੈਨੂੰ ਦੋ ਬੜੀ ਅਫਸੋਸ ਦੀ ਗੱਲਾਂ ਮਨ ਦੇ ਵਿੱਚ ਆਉਂਦੀਆਂ ਕਿ ਅੱਜ ਤੋਂ ਪੂਰਾ ਮੁਕੰਮਲ ਇੱਕ ਹਫ਼ਤਾ ਪਹਿਲਾਂ ਪਿਛਲੇ ਮੰਗਲਵਾਰ ਕਾਂਗਰਸ ਪਾਰਟੀ ਨੇ, ਜਲੰਧਰ ਦੇ ਲੋਕਾਂ ਨੇ ਇੱਕ ਪ੍ਰੋਟੈਸਟ ਕੀਤਾ ਸੀ ਕਾਰਪੋਰੇਸ਼ਨ ਦੇ ਬਾਹਰ, ਜਿਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਾਰਪੋਰੇਸ਼ਨ ਦੇ ਮੁਲਾਜ਼ਮ ਸਾਹਿਬਾਨ ਨੂੰ, ਪੁਲਿਸ ਅਧਿਕਾਰੀਆਂ ਨੂੰ ਤੇ ਸਰਦਾਰ ਬਲਕਾਰ ਸਿੰਘ ਜੀ ਨੂੰ ਇਹ ਬੇਨਤੀ ਕੀਤੀ ਸੀ ਅਸੀਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਮੁਹੱਲਿਆਂ ਦੇ ਵਿੱਚ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਵਿੱਚ ਸੁਧਾਰ ਲਿਆਇਆ ਜਾਵੇ, ਜਿੱਥੇ ਕੰਮ ਹੋਣ ਵਾਲੇ ਆ, ਭਾਵੇਂ ਉਹ ਸੜਕਾਂ ਦਾ ਹੈ, ਨਵੇਂ ਟਿਊਬਵੈੱਲ ਲੱਗਣ ਵਾਲੇ ਹੈਗੇ ਆ, ਸੀਵਰੇਜ ਸਿਸਟਮ ਜਿਹੜੀ ਬਿਲਕੁਲ ਅਸਤ ਵਿਵਸਥਾ ਖਤਮ ਹੋ ਗਈ ਹੈਗੀ ਹੈ, ਉਹਨੂੰ ਸੁਧਾਰ ਕੀਤਾ ਜਾਵੇ। ਅਗਰ 7 ਦਿਨਾਂ ਦੇ ਵਿੱਚ ਕੁਝ ਨਹੀਂ ਹੋਏਗਾ ਤਾਂ ਫਿਰ ਅਸੀਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਬਾਹਰ ਆ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅਫਸੋਸ ਇਹ ਹੈ ਕਿ 2 ਦਿਨ ਪਹਿਲਾਂ ਜੋ ਸਿਰਫ 2 ਘੰਟੇ ਦੇ ਮੀਂਹ ਨੇ ਜੋ ਪਿਛਲੇ 2.5 ਸਾਲਾਂ ਦੇ ਵਿੱਚ ਤੇ ਖਾਸ ਕਰਕੇ ਪਿਛਲੇ 14 ਮਹੀਨੇ ਤੇ ਸਰਦਾਰ ਬਲਕਾਰ ਸਿੰਘ ਜਿਹੜੇ ਜਲੰਧਰ ਦੇ ਵਸਨੀਕ ਨੇ ਤੇ ਥੋੜ੍ਹਾ ਜਿਹਾ ਹਲਕਾ ਉਹਨਾਂ ਦਾ ਕੋਆਪਰੇਸ਼ਨ ਦੇ ਵਿੱਚ ਵੀ ਪੈਂਦਾ, ਉਹਨਾਂ ਦੇ ਕਾਰਗੁਜ਼ਾਰੀ ਦੇ ਥੱਲੇ ਜੋ ਹਾਲਾਤ ਜਲੰਧਰ ਦੇ ਬਣੇ, ਮੈਨੂੰ ਲੱਗਦਾ 75 ਸਾਲ ਬੜੇ ਲੰਬੇ ਸਮੇਂ ਤੋਂ ਲੋਕੀ ਗੱਲਾਂ ਕਰੀ ਜਾਂਦੇ ਆ, ਲੇਕਿਨ 75 ਸਾਲਾਂ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਵੀ ਵੜਿਆ ਸੀ, ਸੀਵਰੇਜ ਨਹੀਂ ਵੀ ਗਿਆ ਸੀਗਾ, ਤੇ ਉਹ ਵੀ ਉਹਦੇ ਨਾਲ ਸ਼ਤੀਗ੍ਰਸਤ ਹੋਏ ਆ। ਤੇ ਬੜੀ ਅਫਸੋਸ ਦੀ ਗੱਲ ਹੈ ਕਿ ਸੰਤੋਖਪੁਰੇ ਦੇ ਵਿੱਚ ਸਾਡਾ ਇੱਕ ਛੋਟਾ ਭਰਾ, 22 ਸਾਲ ਦਾ ਬੱਚਾ, ਉਹ ਪਾਣੀ ਵੜਨ ਕਰਕੇ ਜਦੋਂ ਉਹਨੇ ਇਨਵਰਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਇਲੈਕਟ੍ਰੀਕਿਊਟ ਹੋ ਗਿਆ।
ਹਾਂ, ਗੌਰਵ ਦੀ ਹੋਈ।
ਤੇ ਇਲੈਕਟ੍ਰੀਕਿਊਟ ਹੋ ਗਿਆ ਤੇ ਉਹਦੇ ਨਾਲ ਅਫਸੋਸ ਉਹ ਤੋਂ ਵੱਧ ਇਹ ਆਉਂਦਾ ਹੈ ਕਿ ਨਾ ਤਾਂ ਕੋਈ ਕੋਆਪਰੇਸ਼ਨ ਦਾ ਅਧਿਕਾਰੀ, ਨਾ ਸਰਦਾਰ ਬਲਕਾਰ ਸਿੰਘ ਉਹਦੇ ਘਰ ਗਏ, ਉਹਦੇ ਘਰਦਿਆਂ ਦੇ ਨਾਲ ਉਹਨਾਂ ਨੇ ਸੰਵੇਦਨਾ ਕੀਤੀ।
ਥੱਲੇ ਸ਼ਰਮਾ ਜੀ, ਸ਼ਰਮਾ ਜੀ,
ਤੇ ਸਭ ਤੋਂ ਅਫਸੋਸ ਵਾਲੀ ਗੱਲ ਇਹ ਹੈਗੀ
ਮਾਈਕ ਪਿੱਛੇ ਕਰਾ।
ਸ਼ਰਮਾ ਜੀ, ਮਾਈਕ ਥੋੜਾ ਪਿੱਛੇ ਕਰੋ।
ਹੈ ਕਿ ਹਾਲੇ ਤੱਕ ਕਿਸੇ ਦੀ ਜ਼ਿੰਮੇਵਾਰੀ ਨਹੀਂ ਕੀਤੀ ਜਾਊਗੀ। ਮੇਰਾ ਤਾਂ ਪਹਿਲਾ ਸਵਾਲ ਇਹ ਹੈ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ ਬਤੌਰ ਰੇਲਵੇ ਮਿਨਿਸਟਰ ਜਦੋਂ ਸਾਊਥ ਇੰਡੀਆ ਦੇ ਵਿੱਚ ਅੱਜ ਤੋਂ 60 ਸਾਲ ਪਹਿਲਾਂ ਇੱਕ ਦੁਰਘਟਨਾ ਹੋਈ ਸੀ ਤਾਂ ਉਹਨਾਂ ਨੇ ਇੱਕ ਜ਼ਿੰਮੇਵਾਰੀ ਲਿੱਤੀ ਕਿ ਮੈਂ ਇੱਕ ਰੇਲ ਐਕਸੀਡੈਂਟ ਹੋਇਆ ਹੈ ਤੇ ਮੈਂ ਇਹਦਾ ਜ਼ਿੰਮੇਵਾਰ ਹੈ ਕਿਉਂਕਿ ਮੈਂ ਰੇਲਵੇ ਮਿਨਿਸਟਰ ਹਾਂ। ਕੀ ਇਹ ਜਾਂ ਤਾਂ ਗੌਤਮ ਜੈਨ ਜੀ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੱਜ ਹੈੱਡ ਨੇ, ਕਿਉਂਕਿ ਕੋਈ ਮੇਅਰ ਤਾਂ ਸਾਹਿਬਾਨ ਹੈ ਨਹੀਂ, ਜਾਂ ਤਾਂ ਉਹਨਾਂ 'ਤੇ ਕੋਈ ਕਾਰਵਾਈ ਕੀਤੀ ਗਈ, ਜਾਂ ਸਰਦਾਰ ਬਲਕਾਰ ਸਿੰਘ ਜੀ ਜਿਹੜੇ ਸਾਡੇ ਬਤੌਰ ਲੋਕਲ ਬਾਡੀ ਮਿਨਿਸਟਰ ਹੈ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਹਾਲੇ ਤੱਕ ਜਿਹੜੀ ਮੇਨ ਸੜਕ ਜਿਹੜੀ ਸਾਡੇ ਲੰਬੇ ਪਿੰਡ ਤੋਂ ਲੈ ਕੇ ਜੰਡੂ ਸੰਘੇ ਵਾਲੀ ਹੈ ਤੇ ਸਭ ਤੋਂ ਵੱਧ ਜਿਹੜਾ ਉਹਦਾ ਵਕਬਾ ਹੈਗਾ ਉਹ ਬਲਕਾਰ ਸਿੰਘ ਜੀ ਦੇ ਹਲਕੇ ਦੇ ਵਿੱਚ ਪੈਂਦਾ ਹੈ। ਉਹਦੀ ਜ਼ਿੰਮੇਵਾਰੀ ਲੈ ਕੇ ਅਗਰ ਉਹ ਪੂਰਾ ਕੰਮ ਕੀਤਾ ਹੁੰਦਾ ਤਾਂ ਅੱਜ ਉਹ ਬੱਚਾ ਆਪਣੇ ਘਰਦਿਆਂ ਦੇ ਨਾਲ ਹੁੰਦਾ। ਉਹ ਕਿਹਦੀ ਕਿਹਦੀ ਜ਼ਿੰਮੇਵਾਰੀ ਸੌਂਪਣਗੇ?
ਬਾਬਾ ਜੀ, 12 ਤੁਸੀਂ ਉਧਰ ਕੰਮ ਸਿਰੇ ਚੜਾਇਆ ਜੀ।
ਕਾਰਪੋਰੇਸ਼ਨ ਅਸੀਂ 20 ਤਰੀਕ ਨੂੰ ਗਏ ਸੀ, 20 ਜੁਲਾਈ ਨੂੰ।
ਜੀ ਜੀ ਜੀ
ਮਾਈਕ ਪਿੱਛੇ ਕਰ।
ਅੱਜ ਲਗਭਗ 22 ਦਿਨ ਹੋ ਗਏ। 12 ਅਸੀਂ ਸਿਰਫ ਟਿਊਬਵੈੱਲ ਦੱਸੇ ਸੀ ਜਿਹਦੇ 'ਚ ਲੋਕੀ ਵਾਂਝੇ ਹੈਗੇ ਪਾਣੀ ਪੀਣ ਨੂੰ।
ਜੀ ਜੀ ਜੀ।
ਅਸੀਂ ਕੰਮ ਕਮ ਸੇ ਕਮ 50 ਦੱਸੇ ਸੀਗੇ ਮਿਊਨਿਸਪਲ ਕਾਰਪੋਰੇਸ਼ਨ ਦੇ ਗੌਤਮ ਜੈਨ ਜੀ ਨੂੰ।
ਮੈਂ ਮੋਬਾਈਲ ਫੜਿਆ ਹੋਇਆ ਇੱਧਰ।
ਅਫਸੋਸ ਇਹ ਹੈ ਕਿ 20 22 ਦਿਨਾਂ ਦੇ ਵਿੱਚ ਇੱਕ ਵਾਰੀ ਵੀ ਉਹਨਾਂ ਦਾ ਕਿਸੇ ਅਧਿਕਾਰੀ ਦਾ ਸਾਨੂੰ ਫੋਨ ਨਹੀਂ ਆਇਆ। ਅੱਜ ਜਦੋਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਦੇ ਬਾਹਰ ਜਲੰਧਰ ਦੇ ਲੋਕ ਇਕੱਠੇ ਹੋ ਕੇ ਅੱਜ ਧਰਨਾ ਦੇ ਰਹੇ ਹੈ ਤੇ ਅੱਜ ਜ਼ਰੂਰ ਕਾਰਪੋਰੇਸ਼ਨ ਨੂੰ ਜਾਗ ਆ ਗਈ ਹੈ ਕਿ ਅਸੀਂ ਆ ਕੇ ਇਹ ਪੁੱਛੀਏ ਕਿ ਜਲੰਧਰ ਦੇ ਹਾਲਾਤ ਕੀ ਹੈ। ਮੈਂ ਬਿਲਕੁਲ ਸਾਡੇ ਪ੍ਰਧਾਨ ਬੇਰੀ ਸਾਹਿਬ ਨੇ ਨਾਲ ਤਸਦੀਕ ਕਰਦਾ ਕਿ ਕੀ ਇਹ ਜਿਹੜੇ ਕਾਰਪੋਰੇਸ਼ਨ ਦੇ ਹਾਲਾਤ ਨੇ ਇਹ ਸਿਰਫ ਜਲੰਧਰ ਦੇ ਲੋਕਾਂ ਨੂੰ ਪਤਾ ਹੈ?
ਥੱਲੇ ਕਰ ਲਓ ਮਾਈਕ ਭਾਜੀ,
ਜਿਹੜੇ ਇੱਥੇ ਕੰਮ ਕਰ ਰਹੇ ਹੈ, ਜਿਹੜੇ SDO ਤੋਂ ਲੈ ਕੇ ਤੇ ਕਮਿਸ਼ਨਰ ਤੱਕ ਹੈ, ਉਹਨਾਂ ਨੂੰ ਜਲੰਧਰ ਦੇ ਹਾਲਾਤਾਂ ਦੇ ਬਾਰੇ ਕੁਝ ਨਹੀਂ ਪਤਾ।
ਮਾਈਕ ਥੱਲੇ ਕਰਾ ਲਓ ਭਾਜੀ ਦਾ।
ਤੁਸੀਂ ਅੱਜ ਪ੍ਰੈਸ ਦੇ ਲੋਕ ਰੋਜ਼ ਉਹਨਾਂ ਦੇ ਸਮੁੱਖ ਰੱਖ ਰਹੇ ਹੋ, ਭਾਵੇਂ ਉਹ ਪ੍ਰਿੰਟ ਮੀਡੀਆ ਹੈ ਤੇ ਭਾਵੇਂ ਉਹ ਤੁਸੀਂ ਇਲੈਕਟ੍ਰੋਨਿਕ ਮੀਡੀਆ, ਕੀ ਉਹ ਇਹ ਪੜ੍ਹਦੇ ਨਹੀਂ ਹੈਗੇ ਆ? ਮੈਂ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਾਂਗਾ, ਮੀਡੀਆ ਦੇ ਭਰਾਵਾਂ ਨੂੰ ਇੱਕ ਵਾਰੀ ਆਪਣੇ ਕੈਮਰੇ ਸਾਡੇ ਤੋਂ ਘੁਮਾ ਕੇ ਸਾਡੇ ਸਰਦਾਰ ਬਲਕਾਰ ਸਿੰਘ, ਜਿਹੜੇ ਇੱਕ ਆਮ ਨਾਗਰਿਕ ਨੇ, ਜਿਨ੍ਹਾਂ ਨੇ 30 ਸਾਲ ਪੁਲਿਸ ਦੇ ਵਿੱਚ ਨੌਕਰੀ ਕੀਤੀ, ਕੀ ਆਪਾਂ ਘੁਮਾ ਕੇ ਇੱਕ ਵਾਰੀ ਉਹਨਾਂ ਦਾ ਘਰ ਦਿਖਾ ਸਕਦੇ ਹਾਂ ਆਮ ਲੋਕਾਂ ਨੂੰ? ਪਲੀਜ਼ ਮੇਰੀ ਬੇਨਤੀ ਹੈ, ਇੱਕ ਵਾਰੀ ਘੁਮਾਉਂਗੇ? ਘੁਮਾਉਂਗੇ?
ਇਹ ਹੈ ਜੀ ਲੋਕਲ ਬਾਡੀ ਮੰਤਰੀ ਸਰਦਾਰ ਬਲਕਾਰ।
ਜਦੋਂ ਅੱਜ ਤੋਂ 2.5 ਸਾਲ ਪਹਿਲਾਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਮ ਬੰਦਿਆਂ ਨੂੰ ਟਿਕਟਾਂ ਦੇ ਕੇ ਤੁਹਾਡਾ ਜਨ ਪ੍ਰਤੀਨਿਧੀ ਬਣਾ ਰਹੇ ਹਾਂ। ਮੇਰਾ ਇੱਕ ਇਹ ਸਵਾਲ ਹੈ ਕਿ ਜਿਸ ਬੰਦੇ ਨੇ ਬਤੌਰ ਪੁਲਿਸ ਮੁਲਾਜ਼ਮ 32 ਸਾਲ ਨੌਕਰੀ ਕੀਤੀ ਹੋਵੇ ਤੇ ਤਨਖਾਹ, ਮੈਨੂੰ ਲੱਗਦਾ ਹੈ ਉਹ ASI ਭਰਤੀ ਹੋਏ ਸੀ ਐਂਡ ਐਸਐਸਪੀ ਰਿਟਾਇਰ ਹੋਏ ਆ।
ਥੱਲੇ ਕਰ ਲਓ ਸ਼ਰਮਾ ਜੀ। ਐਸਪੀ।
ਐਸਐਸਪੀ ਰਿਟਾਇਰ ਹੋਏ ਨੇ ਤੇ ਮੈਨੂੰ ਲੱਗਦਾ ਜੀ ਉਹਨਾਂ ਦੀ ਤਨਖਾਹ ਵੱਧ ਤੋਂ ਵੱਧ
Subscribe now and press the bell icon. Never miss an update.